ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਆ ਤੁਹਾਡਾ ਆਪਣੇ ਚੈਨਲ ਤੇ। ਅੱਜ ਮੇਰੀ ਭੈਣ ਦਾ ਇੱਕ ਦਾ ਕਮੈਂਟ ਆਇਆ ਸੀ ਵੀ ਦੀਦੀ ਬਾਂਹ ਦੀ ਕਟਿੰਗ ਦੱਸੋ ਵੀ ਬਾਂਹ ਦੀ ਕਟਿੰਗ ਕਿੱਦਾਂ ਹੁੰਦੀ ਹੈਗੀ। ਅੱਜ ਮੈਂ ਤੁਹਾਨੂੰ ਸਿਰਫ ਬਾਂਹ ਦੀ ਕਟਿੰਗ ਦੱਸਾਂਗੀ, ਕਮੀਜ਼ ਦਾ ਕੋਈ ਆਪਾਂ ਕਾਟ ਨਹੀਂ ਪਾਉਣੀ, ਸਿਰਫ ਆਪਾਂ ਤੁਹਾਨੂੰ ਇਹ ਦੱਸਾਂਗੇ ਵੀ ਆਪਾਂ ਬਾਂਹ ਦੀ ਕਟਿੰਗ ਕਿੱਦਾਂ ਕਰਨੀ ਆ। ਦੇਖੋ ਜੀ, ਜਿੰਨਾ ਆਪਣਾ ਮੋਢਾ ਕਮੀਜ਼ ਦਾ ਤਿਆਰ ਹੁੰਦਾ ਉਹਨੂੰ ਮਿਣ ਕੇ ਦੇਖ ਲਓ। ਜੇ ਆਪਣਾ ਮੋਢਾ 8 ਇੰਚ ਤਿਆਰ ਆ ਤਾਂ ਉਹ ਤੋਂ 2 ਇੰਚ ਜਾਂ 1.5 ਇੰਚ ਜੇ ਤੁਹਾਡੇ ਕੋਲੇ ਕੱਪੜਾ ਹੈਗਾ ਗਾ ਤਾਂ 2 ਇੰਚ ਐਕਸਟਰਾ ਰੱਖ ਲਓ ਚੌੜਾਈ 'ਚ, ਨਹੀਂ 1.5 ਇੰਚ ਐਕਸਟਰਾ ਬਹੁਤ ਹੈਗਾ। ਜਿੰਨਾ ਮੋਢਾ ਤਿਆਰ ਆ ਉਦੋਂ 2 ਇੰਚ ਜਾਂ 1.5 ਇੰਚ ਕੱਪੜਾ ਐਕਸਟਰਾ ਰੱਖ ਲਓ ਇੱਧਰ ਨੂੰ ਚੌੜਾਈ 'ਚ। ਤੇ ਹੁਣ ਰਹਿ ਗਈ ਗੱਲ ਜੀ ਆਪਣੀ ਲੰਬਾਈ ਦੀ। ਲੰਬਾਈ ਦੇਖੋ ਇਹ ਹੈਗੀ ਆ, ਦੇਖੋ ਸਾਰਾ ਕੱਪੜਾ 18 ਇੰਚ, ਆਪਾਂ ਇੱਥੇ ਹਿਸਾਬ ਲਾ ਕੇ ਦੱਸਾਂਗੇ ਤੁਹਾਨੂੰ 15 ਇੰਚ ਦਾ ਵੀ 15 ਇੰਚ ਬਾਂਹ ਤਿਆਰ ਆ ਗਈ। ਦੇਖੋ 3 ਇੰਚ ਐਕਸਟਰਾ ਹੈਗਾ, 2 ਇੰਚ ਨੀਚੇ ਫੋਲਡਿੰਗ ਵਾਸਤੇ ਆਊ, ਜਿਹੜਾ 1 ਇੰਚ ਐਕਸਟਰਾ ਰਹਿ ਗਿਆ ਉੱਪਰ ਜਿਹੜਾ ਇੱਥੇ ਸਿਲਾਈ 'ਚ ਆ ਜਾਂਦਾ ਜਾਂ ਕਾਟ ਪੈ ਜਾਂਦੀ ਉਹਦੇ ਵਾਸਤੇ ਆਗਾ। ਬਾਕੀ ਜਿਹੜੀ ਬਾਂਹ ਦੇਖੋ ਜੀ ਇਹਨੇ 15 ਇੰਚ ਤਿਆਰ ਰਹਿ ਜਾਣਾ ਗਾ। ਹੁਣ ਆਪਾਂ ਤੁਹਾਨੂੰ ਦੱਸਾਂਗੇ ਵੀ ਪਾਉਣੀ ਕਿੱਦਾਂ। ਜਿੱਦਾਂ ਆਪਾਂ ਤੁਸੀਂ ਲਾ ਲਓ ਵੀ 8.5 ਇੰਚ ਮੋਢਾ ਕਮੀਜ਼ ਦਾ ਤਿਆਰ ਹੈਗਾ, ਤਾਂ ਆਪਾਂ ਕੀ ਕਰਨਾ, ਇੱਧਰ ਨੂੰ ਕੱਪੜਾ ਆਪਣਾ ਦੇਖੋ ਆ 10 ਇੰਚ ਨੀਚੇ ਨੂੰ ਰੱਖਿਆ ਹੋਇਆ ਹੈਗਾ, ਤੇ ਆਪਾਂ ਕੀ ਕਰਨਾ, ਇੱਥੇ 8.5 ਇੰਚ ਮੋਢਾ ਤਿਆਰ ਆ, ਆਪਾਂ ਇੱਥੇ 8 ਇੰਚ ਦੇ ਨਿਸ਼ਾਨ ਲਾਉਣਾ, ਅੱਧਾ ਇੰਚ ਘਟਾ ਕੇ ਜੀ। ਆ ਦੇਖੋ 8 ਇੰਚ ਤੇ ਨਿਸ਼ਾਨ ਲਾ ਲਿਆ, ਅੱਧਾ ਇੰਚ ਘਟਾ ਕੇ ਲਾਇਆ। ਕਿਸੇ ਵੀ ਨਾਪ ਦਾ ਮੋਢਾ ਗਾ, ਵੱਡੇ ਦਾ ਛੋਟੇ ਦਾ ਕੋਈ ਵੀ ਨਾਪ ਆ, ਉਹਦੇ ਵਿੱਚ ਜਿੰਨਾ ਤੁਹਾਡਾ ਮੋਢਾ ਆਉਂਦਾ 8, 9, 9.5, 10 ਜਿੰਨਾ ਆਉਂਦਾ ਗਾ, ਉਹਦੇ ਨਾਲੋਂ ਆਪਾਂ ਅੱਧਾ ਇੰਚ ਘਟਾ ਲੈਣਾ। ਦੇਖੋ 8, 8.5 ਆਇਆ ਤਾਂ ਆਪਾਂ 8 ਤੇ ਲਾ ਲਿਆ, 9 ਆਊਗਾ ਤਾਂ 8.5 ਤੇ ਲਾਉਣਾ, 10 ਆਊ ਤਾਂ 9.5 ਤੇ ਲਾਉਣਾ। ਹੁਣ ਆ ਗਈ ਜਿਹੜੀ ਨੀਚੇ ਨੂੰ ਕਿੰਨੇ ਇੰਚ ਤੇ ਕਾਟ ਪਾਉਣੀ ਆ। ਹਰ ਇੱਕ ਸਾਈਜ਼ 'ਚ ਦੇਖੋ ਜੀ ਇਹ ਕਾਟ 3 ਇੰਚ ਤੇ ਹੀ ਪੈਂਦੀ ਹੈਗੀ। ਆਹ ਲਓ ਆਪਾਂ ਨੀਚੇ ਨੂੰ ਲਾਈ ਹੈ ਨਿਸ਼ਾਨੀ 3 ਇੰਚ ਤੇ। ਆਹ ਵਾਲੀ ਨੀਚੇ ਨੂੰ ਆਪਾਂ ਜਿੰਨੇ ਹਿੱਸੇ ਤੇ ਐ ਕਾਟ ਪਾਉਣੀ ਆ ਲੱਗ ਗਈ ਜੀ। ਹੁਣ ਆਪਾਂ ਜਿਹੜੀ ਉੱਪਰੋਂ ਗਲਾਈ ਪਾਉਣੀ ਹੈਗੀ ਉਹ ਵੀ ਹਰ ਇੱਕ ਸਾਈਜ਼ 'ਚ ਆਪਾਂ ਦੇਖੋ ਜੀ 2.5 ਇੰਚ ਤੇ ਪਾਉਣੀ ਹੁੰਦੀ ਹੈਗੀ। ਆਹ ਦੇਖੋ ਦੋ ਮੇਨ ਜਿਹੜੀਆਂ ਨਿਸ਼ਾਨੀਆਂ ਸੀ ਆਪਾਂ ਲਾ ਲਈਆਂ। 2.5 ਇੰਚ ਤੇ ਆਪਾਂ ਉੱਪਰੋਂ ਜਿਹੜੀ ਗਲਾਈ ਪਾਉਣੀ ਆ ਇੱਥੇ ਨਿਸ਼ਾਨੀ ਲਾ ਲਈ, 3 ਇੰਚ ਤੇ ਲਾ ਲਈ ਜੀ। ਆਹ ਅੱਧਾ ਇੰਚ ਆਪਾਂ ਮੋਢਾ ਦੇਖੋ ਘਟਾ ਕੇ ਲਿਆ, 8.5 8 ਇੰਚ ਮੋਢਾ ਤਿਆਰ ਸੀ, ਆਪਾਂ 8 ਇੰਚ ਕੱਪੜੇ ਤੇ ਨਿਸ਼ਾਨੀ ਲਾਈ ਆ। ਇਹ ਹੁਣ ਆਪਾਂ ਇੱਥੇ ਇੰਚੀ ਟੇਪ ਰੱਖਣਾ, ਦੇਖੋ ਜੀ ਆਪਣਾ ਮੋਢਾ ਪੂਰਾ ਹੋ ਗਿਆ। ਜਿੱਦਾਂ ਕਾਟ ਪੈਣੀ ਹੈਗੀ ਜਦੋਂ ਆਪਾਂ ਉੱਦਾਂ ਇੰਚੀ ਟੇਪ ਰੱਖਿਆ 8.5 ਇੰਚ ਤਿਆਰ ਹੋ ਗਿਆ ਨਾ, ਇੱਧਰ ਨੂੰ ਕਰਾਂਗੇ ਜੀ 8 ਇੰਚ ਹੋ ਜਾਊਗਾ। ਜਦੋਂ ਆਪਾਂ ਤਿਰਸਾ ਕਰ ਲੈਂਦੇ ਆ ਕੱਪੜਾ ਆਪਣੇ ਆਪ ਵੱਧ ਜਾਂਦਾ ਹੈਗਾ।
ਕਈ ਭੈਣਾਂ ਕਹਿ ਦਿੰਦੀਆਂ ਨੇ ਵੀ ਜਦੋਂ ਅਸੀਂ ਮਤਲਬ ਕਿ ਬਾਂਹ ਜੜਦੇ ਹਾਂ, ਸਾਡਾ ਕੱਪੜਾ ਵੱਧ ਘੱਟ ਜਾਂਦਾ। ਉਹਦਾ ਮੇਨ ਰੀਜ਼ਨ ਇਹੀ ਹੁੰਦਾ, ਆਪਾਂ ਮੋਢਾ ਨਾਪ ਲੈਂਦੇ ਹਾਂ, ਜਿੰਨਾ ਮੋਢਾ ਆਉਂਦਾ ਆਪਾਂ ਉਨੇ ਦੀ ਨਿਸ਼ਾਨੀ ਲਾ ਕੇ ਮੋਢੇ ਦੀ ਕਾਟ ਪਾ ਦਿੰਦੇ ਹਾਂ। ਜਦੋਂ ਆਪਾਂ ਮੋਢੇ ਦੀ ਕਾਟ ਪਾ ਦਿੰਦੇ ਹਾਂ, ਉਹ ਕੱਪੜਾ ਜੀ ਆਟੋਮੈਟਿਕਲੀ ਫਿਰ ਵੱਧ ਜਾਂਦਾ ਗਾ। ਹੁਣ ਦੇਖੋ ਜੀ, ਹੁਣ ਆਪਾਂ ਕੀ ਕਰਨਾ, ਆਹ ਵਾਲੇ ਪੁਆਇੰਟ ਤੋਂ ਆਹ ਵਾਲੇ ਪੁਆਇੰਟ ਤੱਕ ਇੰਚੀ ਟੇਪ ਰੱਖ ਲੈਣਾ ਇਸ ਤਰ੍ਹਾਂ। ਇਹ ਜਿੰਨਾ ਵੀ ਆ ਗਿਆ, ਇਹਦਾ ਆਪਾਂ ਹਾਫ ਕਰ ਲੈਣਾ ਇਸ ਤਰ੍ਹਾਂ। ਇੰਚੀ ਟੇਪ ਨੂੰ ਫੋਲਡ ਕਰ ਲਓ, ਇਹਦਾ ਹਾਫ ਕਰ ਲਓ। ਹਾਫ ਕਰਨ ਤੋਂ ਬਾਅਦ ਆਪਾਂ ਇਹਨੂੰ ਇੰਚ ਇਹਦੇ ਸਕੇਲ ਦੀ ਹੈਲਪ ਦੇ ਨਾਲ ਐਦਾਂ ਲਾਈਨ ਮਾਰ ਲੈਣੀ ਆ ਤਿਰਛੀ। ਆਹ ਲਓ ਜੀ, ਆਹ ਪਾਉਣ ਤੋਂ ਬਾਅਦ ਆਪਾਂ ਅੱਧਾ ਇੰਚ ਨਿਸ਼ਾਨੀ ਇੱਧਰਲੇ ਪਾਸੇ ਲਾਉਣੀ ਆ ਤੇ ਅੱਧਾ ਇੰਚ ਹੀ ਇੱਧਰਲੇ ਪਾਸੇ ਲਾਉਣੀ ਆ। ਆਹ ਦੇਖੋ ਜੀ, ਹੋ ਗਈ ਨਾ 1 ਇੰਚ। ਹੁਣ ਆਪਾਂ ਪਾਵਾਂਗੇ ਜੀ ਇਹਦੀ ਗਲਾਈ। ਗਲਾਈ ਪਾਉਣ ਖਾਤਰ ਜੀ ਆਪਾਂ ਇੱਥੇ ਨਹੀਂ ਰੱਖਣਾ ਚਾਕ, ਆਪਾਂ ਇੱਥੇ ਰੱਖਣਾ। ਆਹ ਲਓ ਜੀ, ਹੁਣ ਆਪਾਂ ਅੱਗੇ ਵਾਲੀ ਪਾ ਦੇਣੀ ਹੈ ਇਸੇ ਤਰ੍ਹਾਂ ਹੀ। ਆਹ ਲਓ ਜੀ, ਇੱਕ ਲੀਫ ਤਿਆਰ ਹੋ ਗਈ, ਇੱਕ ਪੱਤੇ ਦੀ ਸ਼ੇਪ ਤਿਆਰ ਹੋ ਗਈ। ਆਹ ਹੋ ਗਿਆ ਜਿਹੜਾ ਆਪਣਾ ਐਕਸਟਰਾ ਮਾਰਜਨ ਆ, ਇਹ ਆਪਣਾ ਐਕਸਟਰਾ ਮਾਰਜਨ ਹੋ ਗਿਆ। ਆਹ ਦੇਖੋ, ਆਪਣੀਆਂ ਕਾਟਾਂ ਪੈ ਗਈਆਂ। ਆਹ ਹੋ ਗਈ ਜੀ ਅੱਗੇ ਵਾਲੀ ਕਾਟ, ਆਹ ਹੋ ਗਈ ਪਿੱਛੇ ਵਾਲੀ। ਆਪਾਂ ਕਈ ਵਾਰੀ ਕੀ ਕਰਦੇ ਆਂਗੇ, ਐਦਾਂ ਸਿੱਧੀ ਵੀ ਕਾਟ ਪਾ ਲੈਂਦੇ ਹੋ ਜੀ, ਜਦੋਂ ਆਪਾਂ ਨੂੰ ਹਿਸਾਬ ਆ ਜਾਂਦਾ ਤਾਂ ਐਟੋਮੈਟਿਕਲੀ ਆਪਾਂ ਨੂੰ ਪਾਉਣ ਦਾ ਪਤਾ ਲੱਗ ਜਾਂਦਾ ਵੀ ਐਦਾਂ ਕਾਟ ਪਾ ਲਓ। ਪਰ ਜੇ ਆਪਾਂ ਇੱਦਾਂ ਨਾਪ ਕੇ ਕਾਟ ਪਾਵਾਂਗੇ, ਕਦੇ ਵੀ ਆਪਣੀ ਕੋਈ ਕਾਟ 'ਚ ਵਾਧ ਘਾਟ ਨਹੀਂ ਹੋਊਗੀ। ਇੱਥੋਂ ਜੀ ਬਿਲਕੁਲ ਗੋਲ ਹੋਣਾ ਚਾਹੀਦਾ ਵਾ ਵੀ ਆਪਾਂ ਇੱਥੇ ਨਿਸ਼ਾਨੀ ਲਾਈ ਆ 2.5 ਇੰਚ ਦੀ, ਆਪਾਂ ਇੱਥੋਂ ਐਦਾਂ ਕਟਿੰਗ ਕਰਦੀ ਆ। ਦੇਖੋ ਫਿਰ ਇੱਥੇ ਇੱਕ ਅਲੱਗ ਜਿਹੀ ਸ਼ੇਪ ਤਿਆਰ ਹੋ ਜੂ, ਉਹ ਜਦੋਂ ਆਪਾਂ ਬਾਂਹ ਜੜਾਂਗੇ ਫਿਰ ਉਹ ਆਪਾਂ ਨੂੰ ਬਹੁਤ ਪ੍ਰੋਬਲਮ ਆਊਗੀ। ਆ ਦੇਖੋ ਜੀ, ਆ ਮਗਰਲੀ ਕਾਟ ਪੈ ਗਈ, ਆਪਣੀ ਬਾਂਹ ਦੀ ਮਗਰਲੀ ਕਾਟ ਪੈ ਗਈ। ਹੁਣ ਜੀ ਇੱਕ ਗੱਲ ਹੋਰ ਆ ਗਈ, ਦੇਖੋ ਜਦੋਂ ਆਪਾਂ ਫਰੰਟ ਵਾਲੀਆਂ ਕਾਟਾਂ ਪਾਉਣੀਆਂ ਨੇ ਵੀ ਉਹ ਕਾਟਾਂ ਦੋਵੇਂ ਅੱਗੇ ਵਾਲੇ ਪਾਸੇ ਹੀ ਆਉਣ, ਕਿਉਂਕਿ ਇੱਕ ਇੱਧਰਲੇ ਪਾਸੇ ਬਾਂਹ ਜੜੀ ਜਾਂਦੀ ਹੈ ਜੀ, ਇੱਕ ਕਮੀਜ਼ ਦੇ ਦੂਸਰੇ ਪਾਸੇ। ਦੋਵੇਂ ਬਾਹਾਂ ਜਦੋਂ ਆਪਾਂ ਜੜਦੇ ਹਾਂ ਤਾਂ ਜਿਹੜੀ ਆਹ ਵਾਲੀ ਕਾਟ ਆ ਗਈ, ਇਹ ਦੋਵੇਂ ਅੱਗੇ ਹੀ ਆਉਣ। ਇਹ ਨਾ ਹੋਵੇ ਵੀ ਜਦੋਂ ਆਪਾਂ ਕਾਟਾਂ ਪਾ ਲਈ, ਆਪਾਂ ਜਦੋਂ ਕਮੀਜ਼ ਸਟਿਚ ਕਰੀਏ, ਇੱਕ ਅੱਗੇ ਆ ਜਾਏ, ਇੱਕ ਪਿੱਛੇ ਆਵੇ। ਉਹਦੇ ਲਈ ਆਪਾਂ ਕੀ ਕਰਨਾ, ਦੇਖੋ ਆਹ ਦੋਵੇਂ ਆਪਣੀ ਕਮੀਜ਼ ਦੇ ਸਿੱਧੇ ਪਾਸੇ ਨੇ, ਇਹ ਆਪਣੀਆਂ ਬਾਹਾਂ ਦਾ ਕੱਪੜੇ ਦਾ ਸਿੱਧਾ ਪਾਸਾ ਹੈਗਾ। ਦੋਵੇਂ ਸਿੱਧੇ ਪਾਸਿਆਂ ਨੂੰ ਆਪਾਂ ਆਪਸ ਵਿੱਚ ਜੋੜ ਲੈਣਾ ਗਾ। ਜਦੋਂ ਆਪਾਂ ਨਾ ਕੱਪੜਾ ਵਿਛਾਉਣਾ ਕਟਿੰਗ ਕਰਨ ਵਾਸਤੇ, ਦੋਵੇਂ ਸਿੱਧੇ ਪਾਸੇ ਆਪਸ 'ਚ ਜੁੜੇ ਹੋਣੇ ਚਾਹੀਦੇ ਨੇ। ਦੇਖੋ ਆ ਵੀ ਪ੍ਰਿੰਟ ਦਾ ਸਿੱਧਾ ਪਾਸਾ ਆ ਵੀ। ਇਹਨਾਂ ਨੂੰ ਜੋੜ ਕੇ ਆਪਾਂ ਦੋ ਪੱਲੇ ਚੱਕਣੇ ਆ, ਦੋ ਨੀਚੇ ਦੇਖੋ ਆ ਛੱਡ ਦੇਣੇ ਆ। ਆਹ ਦੋ ਨੀਚੇ ਛੱਡ ਤੇ ਦੋ ਚੱਕ ਲਏ।
ਹੁਣ ਆਪਾਂ ਸਿਰਫ ਆ ਦੋ ਪੱਲਿਆਂ 'ਚ ਕਾਟ ਪਾਉਣੀ ਆ। ਲਓ ਜੀ, ਆਹ ਆਪਣੀ ਬੈਕ ਵਾਲੀ ਕਾਟ ਆ ਗਈ ਜੀ, ਆਹ ਆਪਣੀ ਫਰੰਟ ਵਾਲੀ ਕਾਟ ਆ ਗਈ। ਇਸ ਤਰ੍ਹਾਂ ਕਾਟ ਪਾਉਣ ਦੇ ਨਾਲ ਕਦੇ ਵੀ ਜੀ ਆਪਣੀ ਬਾਂਹ ਵਿੱਚ ਜਾਂ ਮੋਢੇ ਵਿੱਚ ਝੋਲ ਨਹੀਂ ਪੈਂਦਾ। ਜਦੋਂ ਆਪਾਂ ਬਾਂਹ ਦੀ ਕਟਾਈ ਕਰਦੇ ਆਂਗੇ, ਬਾਂਹ ਦੀ ਕਟਾਈ ਕਰਦੇ ਆਂ ਤਾਂ ਆਪਾਂ ਨੂੰ ਉਦੋਂ ਕੋਈ ਪ੍ਰੋਬਲਮ ਨਹੀਂ ਆਉਂਦੀ, ਜਾਂ ਜਦੋਂ ਆਪਾਂ ਬਾਂਹ ਦੀ ਸਿਲਾਈ ਲਾਉਣੇ ਆਂਗੇ ਉਦੋਂ ਵੀ ਆਪਣਾ ਕੱਪੜਾ ਵੱਧਦਾ ਘਟਦਾ ਨਹੀਂ ਹੈਗਾ। ਹੁਣ ਦੂਸਰੀ ਗੱਲ ਜੀ, ਜਿੰਨੀ ਆਪਾਂ ਮੂਹਰੀ ਰੱਖਣੀ ਆ, ਦੇਖੋ ਆਪਾਂ ਮੂਹਰੀ ਰੱਖਣੀ ਆ 5.5 ਇੰਚ, ਆਪਾਂ 5.5 ਇੰਚ ਤੇ ਨਿਸ਼ਾਨੀ ਲਾ ਲਈ। ਆ 2 ਇੰਚ ਆਪਾਂ ਐਕਸਟਰਾ ਕੱਪੜਾ ਮਾਰਜਨ ਵਾਸਤੇ ਰੱਖਣਾ ਹੁੰਦਾ ਵਾ। ਆ ਦੇਖੋ ਜੀ, ਹੁਣ ਇੱਥੇ ਆਪਣੀ ਜਿਹੜੀ ਮੋਢੇ ਦੀ ਸਿਲਾਈ ਦੀ ਨਿਸ਼ਾਨੀ ਇੱਥੇ ਆ ਗਈ। ਆਪਾਂ ਨੂੰ ਬਾਅਦ ਵਿੱਚ ਹੁਣ ਮਿਣਨ ਦੀ ਜ਼ਰੂਰਤ ਨਹੀਂ ਪੈਣੀ ਸਿਲਾਈ ਕਰਨ ਟਾਈਮ। ਜਦੋਂ ਆਪਾਂ ਬਾਂਹ ਜੜਾਂਗੇ ਤਾਂ ਆਪਣਾ ਜਿਹੜੀ ਕੱਪੜਾ ਬਿਲਕੁਲ ਪੂਰਾ ਆਊਗਾ। ਇਹਨੂੰ ਇਹਦੇ ਨਾਲ ਐਦਾਂ ਮਿਲਾ ਲੈਣਾ। ਲਓ ਜੀ, ਆਹ ਹੋ ਗਿਆ ਆਪਣਾ ਐਕਸਟਰਾ ਮਾਰਜਨ ਦਾ ਕੱਪੜਾ। ਆਹ ਵਾਲੇ ਕੱਪੜੇ ਦੀ ਕਰ ਦੇਣੀ ਹੈ ਜੀ ਆਪਾਂ ਕਟਿੰਗ। ਆਪਣੀ ਬਾਂਹ ਦੀ ਕਟਾਈ ਹੋ ਗਈ। ਕਈ ਭੈਣਾਂ ਜੇ ਫਿਟਿੰਗ ਵਾਲੀ ਬਾਂਹ ਪਾਉਣੇ ਪਸੰਦ ਕਰਦੀਆਂ, ਦੇਖੋ ਨਾਰਮਲ ਬਾਂਹ ਦੀ ਸਿਲਾਈ ਇਦਾਂ ਹੀ ਲੱਗਦੀ ਹੁੰਦੀ ਹੈਗੀ। ਕਈ ਭੈਣਾਂ ਜੇ ਫਿਟਿੰਗ ਵਾਲੀ ਪਸੰਦ ਕਰਦੀਆਂ ਨੇ ਤਾਂ ਦੇਖੋ ਜੀ, ਉਹ ਇੱਥੇ ਸੈਂਟਰ 'ਚ ਅੱਧੇ ਕੁ ਇੰਚ ਦੀ ਨਿਸ਼ਾਨੀ ਲਾ ਲਓ। ਅੱਧੇ ਕੁ ਇੰਚ ਦੀ ਨਿਸ਼ਾਨੀ ਲਾਉਣ ਤੋਂ ਬਾਅਦ ਜਿਹੜੀ ਆਪਾਂ ਫਿਟਿੰਗ ਵਾਲੀ ਲਾਈ ਆ, ਇਹਨੂੰ ਐਦਾਂ ਕਰ ਲਓ। ਫਿਰ ਉਹ ਮਤਲਬ ਕਿ ਜਿਹੜੀ ਬਾਂਹ ਗੀ ਉਹਦੇ ਵਿੱਚ ਹਲਕੀ ਜਿਹੀ ਫਿਟਿੰਗ ਆ ਜੂ। ਇੱਥੋਂ ਜ਼ਿਆਦਾ ਟਾਈਟ ਨਹੀਂ ਕਰਨਾ, ਨਹੀਂ ਆਪਣੀ ਕੂਹਣੀ ਕੋਲੋਂ ਮਤਲਬ ਕਿ ਕੱਪੜੇ 'ਚ ਘੁੱਟਣ ਮਹਿਸੂਸ ਹੋਣ ਲੱਗ ਜੂ ਆਪਾਂ ਨੂੰ, ਆਪਾਂ ਨੂੰ ਬਾਂਹ ਟਾਈਟ ਲੱਗੂਗੀ। ਇਹ ਸਿਰਫ ਉਹਨਾਂ ਲਈ ਮਾਰਕਿੰਗ ਕਰਕੇ ਦਿਖਾਈ ਆ ਜਿਹੜੇ ਕਹਿੰਦੇ ਨੇ ਵੀ ਸਾਡੀ ਬਾਂਹ 'ਚ ਕੋਈ ਢਿੱਲ ਨਾ ਹੋਵੇ, ਬਾਂਹ ਮਤਲਬ ਕਿ ਥੋੜੀ ਜਿਹੀ ਟਾਈਟ ਫਿਟਿੰਗ ਵਾਲੀ ਬਣੇ। ਇਹ ਨਿਸ਼ਾਨੀ ਸਿਰਫ ਉਹਨਾਂ ਦੇ ਲਈ ਹੈਗੀ। ਵੈਸੇ ਨਾਰਮਲ ਜਿਹੜੀ ਬਾਂਹ ਦੀ ਸਿਲਾਈ ਆ ਉਹ ਜਾਂ ਨਿਸ਼ਾਨੀ ਆ, ਉਹ ਐਦਾਂ ਲੱਗਦੀ ਹੁੰਦੀ ਹੈਗੀ। ਦੇਖੋ ਜੀ, ਆਪਾਂ ਤੁਹਾਨੂੰ ਬਾਂਹ ਦੀ ਕਟਾਈ ਕਰਕੇ ਦਿਖਾਤੀ। ਹੁਣ ਦੋਵੇਂ ਬਾਹਾਂ ਆਪਾਂ ਤੁਹਾਨੂੰ ਦਿਖਾਉਣੇ ਆ। ਇੱਕ ਬਾਂਹ ਆ ਸੀ, ਦੇਖੋ ਜੀ, ਦੋਵੇਂ ਬਾਹਾਂ ਦੇ ਸੇਮ ਸੇਮ ਕਾਟ ਪਈ ਹੈਗੀ। ਦੇਖੋ ਜੀ, ਆਪਾਂ ਦੋਵਾਂ ਬਾਹਾਂ ਦੇ ਕਾਟ ਪਾ ਲਈ, ਆਪਣੀ ਬਾਹਾਂ ਦੀ ਕਟਿੰਗ ਹੋ ਗਈ। ਜੇ ਤੁਹਾਨੂੰ ਆਪਣੀ ਅੱਜ ਵਾਲੀ ਵੀਡੀਓ ਵਧੀਆ ਲੱਗੀ ਹੋਵੇ, ਕੁਝ ਸਿੱਖਣ ਨੂੰ ਮਿਲਿਆ ਹੋਵੇ ਤਾਂ please like, comment and subscribe. ਜੇ ਕੁਝ ਨਾ ਵੀ ਸਮਝ ਆਇਆ ਹੋਵੇ ਤਾਂ ਪਲੀਜ਼ ਕਮੈਂਟ ਕਰਕੇ ਦੱਸਿਓ। ਤੇ ਵੀਡੀਓ ਨੂੰ ਐਂਡ ਤੱਕ ਦੇਖਣ ਲਈ ਜੀ ਮੇਰੀਆਂ ਸਾਰੀਆਂ ਭੈਣਾਂ ਦਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਜੀ।